ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ SGB ਪਵਿੱਤਰ ਜੰਗਲ ਦੇ ਵਿੱਚ। ਅੱਜ ਤੋਂ ਲਗਭਗ 2 ਸਾਲ ਪਹਿਲਾਂ ਅਸੀਂ ਇਹ ਪਵਿੱਤਰ ਜੰਗਲ ਲਾਇਆ ਸੀ 1 ਏਕੜ ਦੇ ਵਿੱਚ, ਤੇ ਉਸ ਨੂੰ ਵਾਧਾ ਕਰਦੇ ਗਏ।
ਜੀ।
ਜਿਹੜਾ ਇਹ 2 ਸਾਲ ਹੋਏ ਆ, 2 ਸਾਲ ਦੇ ਵਿੱਚ ਬਹੁਤ ਵਧੀਆ ਇਹਦਾ ਘਣਾ ਜੰਗਲ ਬਣ ਗਿਆ।
ਇਹ ਘਣਾ, ਪੂਰਾ ਘਣਾ ਜੰਗਲ ਬਣ ਗਿਆ।
ਇਹਦੇ ਵਿੱਚ ਕਿੰਨੇ ਹੀ ਪੰਛੀ ਬਹੁਤ ਆ ਗਏ ਇਹਦੇ ਚ, ਤੇ ਉਹ ਹੋ ਗਿਆ।
ਜੀ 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 ਜੀ।
ਉਸ ਤੋਂ ਬਾਅਦ ਫਿਰ ਆਪਾਂ ਨੇ ਜਦੋਂ ਆਪਾਂ ਨੂੰ ਲੱਗਿਆ ਵੀ ਇਹ ਆਪਣਾ ਸਕਸੈਸਫੁਲ ਵਧੀਆ ਚੱਲ ਪਿਆ, ਫਿਰ ਇਹਦੇ ਵਿੱਚ ਜਿਹੜਾ ਇਹ ਲਾਇਆ ਲਗਭਗ ਹਾਫ ਏਕੜ ਦਾ ਇਹ ਜੰਗਲ ਹੈ।
ਵਧੀਆ, ਹਾਂਜੀ ਹਾਂ, ਵਧੀਆ ਚੱਲ ਰਿਹਾ। ਹਾਂਜੀ।
ਇਹਦੇ ਚ, ਹਾਂਜੀ, ਇਹ ਵਾਲਾ,
ਅੱਛਾ, ਜਿਹੜਾ ਆਹ ਜੀ, ਇਹਦੇ 'ਚ ਫਿਰ ਮਾਨ ਸਾਹਿਬ ਕੀ ਕੀ ਲਾਤਾ ਹੁਣ ਆਪਾਂ ਨੇ?
ਇਹਦੇ ਚ ਆਪਾਂ ਨੇ ਫਰੂਟ ਦੇ ਬੂਟੇ ਬਹੁਤ ਲਾਏ ਆ ਜੀ, ਬਈ ਪੰਛੀਆਂ ਲਈ ਵੀ ਤੇ ਆਪਣੇ ਬੱਚਿਆਂ ਲਈ ਵੀ, ਕਿਉਂ bal ghar ਦੇ ਬੱਚੇ, ਇੱਥੇ ਸਾਹਮਣੇ ਹੀ bal ghar ਹੈ,
ਜੀ, ਬੱਚਿਆਂ ਲਈ, ਬਾਲ ਘਰ ਦੇ ਬੱਚੇ ਵੀ ਚਲੋ ਛਕਣਗੇ। ਹਾਂਜੀ ਜੀ ਜੀ।
ਤੇ bal ghar ਦੇ ਵਿੱਚੋਂ ਫਿਰ ਇਹਨਾਂ ਬੱਚਿਆਂ 'ਚ ਵੀ।
ਮਾਨ ਸਾਹਿਬ, ਜਿਹੜੇ ਲਿਹਾਜ਼ ਨਾਲ ਜਾਂ ਜਿਸ ਰਫ਼ਤਾਰ ਨਾਲ ਪੰਜਾਬ ਦੇ ਵਿੱਚੋਂ ਰੁੱਖ ਘਟਦੇ ਜਾ ਰਹੇ ਨੇ, ਰੁੱਖਾਂ ਨੂੰ ਕੱਟਿਆ ਜਾ ਰਿਹਾ, ਜਿਵੇਂ ਕੋਈ ਵੀ ਰੋਡ ਬਣਨਾ ਹੈ, ਜਦੋਂ ਰੋਡ ਇੱਕ ਡਿਵੈਲਪ ਹੁੰਦਾ, ਕੋਈ ਸ਼ੱਕ ਨਹੀਂ ਬਹੁਤ ਤਰੱਕੀ ਮਿਲਦੀ ਆ ਪੰਜਾਬ ਨੂੰ, ਦੇਸ਼ ਨੂੰ, ਭਾਰਤ ਨੂੰ, ਹਨਾ।
ਜੀ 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 ਜੀ
ਪਰ ਤਰੱਕੀ ਜਦੋਂ ਆਪਾਂ ਦੇਖਦੇ ਹਾਂ ਤਾਂ ਕਿਤੇ ਨਾ ਕਿਤੇ ਜਿਹੜੀ ਮਤਲਬ ਸਮੱਸਿਆਵਾਂ ਖੜੀਆਂ ਹੁੰਦੀਆਂ ਨੇ ਗਲੋਬਲ ਵਾਰਮਿੰਗ ਦੀਆਂ, ਜਾਂ ਬਿਮਾਰੀਆਂ ਨੂੰ ਲੈ ਕੇ ਆ, ਜਾਂ ਸਿਹਤ ਨੂੰ ਲੈ ਕੇ ਆ, ਜਾਂ ਵਾਤਾਵਰਣ ਨੂੰ ਲੈ ਕੇ ਆ, ਉਹਦਾ ਮੇਰਾ ਖਿਆਲ ਆ ਵੀ ਕਿਤੇ ਧਿਆਨ ਨਹੀਂ ਰੱਖਿਆ ਜਾਂਦਾ, ਹਨਾ।
ਜੀ ਜੀ
ਪਰ ਜਦੋਂ ਕਿਤੇ ਇਹੋ ਜਿਹੇ ਉਪਰਾਲੇ ਇੰਨੇ ਵੱਡੇ ਪੱਧਰ ਤੇ ਹੋਣਗੇ ਤਾਂ
ਜੀ।
ਬਿਲਕੁਲ ਬਿਲਕੁਲ, ਉਹ ਚੀਜ਼ 'ਚ ਜਿਹੜੀ ਖਾਮੀਆਂ ਨੇ ਤਾਂ ਉਹ ਇਦਾਂ ਦੇ ਜਿਹੜੇ ਜੰਗਲ ਨੇ ਉਹ ਇਸ ਚੀਜ਼ ਨੂੰ ਪੂਰਾ ਕਰ ਸਕਦੇ ਨੇ।
ਕਿਤੇ ਨਾ ਕਿਤੇ
ਅਸਲ 'ਚ ਮੈਨੂੰ ਇਹ ਲੱਗਦਾ
ਕਰ ਸਕਦੇ ਨੇ।
ਜੀ
ਜਿਹੜੀ ਆਪਾਂ ਉਹ ਕਰਦੇ ਨਾ ਵੀ ਇੱਕ ਤਰੱਕੀ ਦੀ ਗੱਲ ਕਰਦੇ ਆ,
ਜੀ।
ਜੀ ਜੀ,
ਉਹ ਵਿਨਾਸ਼ ਵੀ ਹੋ ਰਿਹਾ ਬਹੁਤ ਚੀਜ਼ਾਂ ਦਾ, ਕੁਦਰਤ ਦਾ ਤਾਂ ਹਾਂ
ਦੇਖੋ, ਵਿਕਾਸ ਤੇ ਵਿਨਾਸ਼ ਦੋਨੇ ਬਰਾਬਰ ਚੱਲਦੇ ਨੇ।
ਬਰਾਬਰ
ਬਰਾਬਰ ਚੱਲਦੇ ਨੇ।
ਜੇ ਅਸੀਂ ਕੋਈ ਕਿਸੇ ਚੀਜ਼ ਨੂੰ ਸੋਚਦੇ ਵੀ ਅਸੀਂ ਡਿਵੈਲਪ ਕਰ ਲਿਆ ਤਾਂ ਦੂਜੀ ਦੀ ਰੀਗਰੋਥ ਵੀ ਹੋ ਜਾਣੀ ਹੈ ਨਾਲ ਨਾਲ।
ਚੱਲਦੇ ਨੇ ਜੀ।
ਜੀ ਜੀ ਜੀ
ਜਿਵੇਂ ਅਸੀਂ ਕੋਈ ਜਗ੍ਹਾ ਦੇ ਵਿੱਚ ਕਰਕੇ ਉੱਥੇ ਕੋਠੀ ਬਣਾ ਲਈ ਫਰਜ਼ ਕਰ ਲਓ, ਤਾਂ ਉੱਥੇ ਅਸੀਂ ਨੈਚੁਰਲ এনवायरमेंਟ ਨੂੰ ਤਾਂ ਡਿਸਟਰਬ ਕਰਤਾ ਨਾ।
ਕੋਠੀ ਬਣਾ ਲਈ, ਹਾਂਜੀ
ਜੀ। ਬਾਈ ਜੀ, ਪਿਛਲੇ ਦਿਨੀ ਨਾ ਮੈਂ ਯੂਰਪ ਗਿਆ ਹੋਇਆ ਸੀ, ਉੱਥੇ ਜੰਗਲ ਦੇਖੇ ਬਹੁਤ ਲੱਗੇ ਹੋਏ, ਉਹ ਕੁਦਰਤੀ ਜੰਗਲ ਨੇ ਅਸਲ 'ਚ।
ਜੀ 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 ਜੀ।
ਸਾਡੇ ਜੇ ਜਿਹੜਾ ਫਿਰੋਜ਼ਪੁਰ ਰੋਡ ਬਣੀ ਹੈ, ਇੱਥੇ ਦੋ ਦੋ ਤਿੰਨ ਤਿੰਨ ਬੰਦੇ ਜੇ ਨਾ ਐਦਾਂ ਕਰਕੇ ਉਹ ਕਰ ਲੈਣ, ਮੇਰੇ ਖਿਆਲ ਉਹਦੇ 'ਚ ਵੀ ਕਵਰ ਨਹੀਂ ਸੀ ਹੁੰਦੇ ਜਿਹੜੇ
ਹਾਂਜੀ। ਜੱਫਾ, ਹਾਂ, ਉਹ ਜੱਫਾ ਨਹੀਂ ਪੈਂਦਾ ਸੀ ਉਹਨਾਂ ਦਰਖਤਾਂ ਨੂੰ।
ਦੋ ਦੋ ਤਿੰਨ ਤਿੰਨ ਬੰਦਿਆਂ ਦਾ।
ਆ ਹੁਣ ਪਟਿਆਲਾ ਰੋਡ ਬਣ ਰਿਹਾ
ਜੀ ਜੀ
ਹਾਂ
ਹੈ, ਵਧੀਆ ਗੱਲ ਜੇ ਆਪਾਂ ਟ੍ਰੈਫਿਕ ਨੂੰ ਦੇਖਦੇ ਹਾਂ, ਪਰ ਕਿੱਡੇ ਮੋਟੇ-ਮੋਟੇ ਸਫੈਦੇ ਲਾ ਲਓ ਜਾਂ ਹੋਰ ਦਰਖਤ ਨੇ ਜਿਹੜੇ ਐ ਜੱਫੀ 'ਚ ਨਹੀਂ ਆਉਂਦੇ, ਉਹ ਵੀ ਵੱਢੇ ਜਾ ਰਹੇ ਨੇ।
ਜੀ, ਹਾਂ, ਉਹ ਵੱਡੇ ਜਾ ਰਹੇ।
ਹੁਣ ਉਹਨਾਂ ਦੀ ਪੂਰਤੀ ਜੇ ਆਪਾਂ ਅੱਜ ਸੋਚੀਏ ਤਾਂ ਉਹ 30-30 ਸਾਲ ਉਮਰ ਆ ਉਹਨਾਂ ਦੀ, 35-35 ਸਾਲ ਉਮਰ ਆ ਤਾਂ।
ਦੇਖੋ, ਵਿਗਿਆਨਿਕ ਤਰੀਕੇ ਦੇ ਮੁਤਾਬਕ ਦੱਸਦੇ ਆਂ ਵੀ ਇੱਕ ਬੋਹੜ ਇੱਕ ਪਿੱਪਲ ਕਹਿੰਦੇ 20 ਕਰੋੜ ਦੀ ਵੱਡਾ, ਜਿਹੜੇ ਨੂੰ ਪੱਟ ਰਹੇ ਨੇ,
ਜੀ ਜੀ ਜੀ। ਵੱਡਾ, ਹਾਂਜੀ
ਜਿਹੜੇ ਡਿਵੈਲਪ ਨੇ ਪੂਰੇ, ਹਾਂਜੀ ਜੀ,
ਹਾਂ ਵੀ 20 ਕਰੋੜ ਦੀ ਇੱਕ ਦਿਨ ਚ 24 ਘੰਟੇ ਚ ਆਕਸੀਜਨ ਦਿੰਦਾ ਇੱਕ।
ਆਕਸੀਜਨ ਦਿੰਦਾ, ਹਾਂਜੀ ਹਾਂਜੀ।
ਜੀ।
ਦੇਖੋ, ਉਹ ਪੂਰਤੀ ਕਦੋਂ ਤੱਕ ਹੋ ਜੂਗੀ?
ਪੂਰਤੀ ਕਦੋਂ ਨਹੀਂ ਹੋ ਸਕਦੀ।
ਹਾਲਾਂਕਿ ਹਲੇ ਹੁਣੇ ਹੀ ਤਾਂ ਕਰੋਨਾ ਕਾਲ ਲੰਘ ਕੇ ਹਟਿਆ, ਆਕਸੀਜਨ ਨਾਲ ਕਿਵੇਂ ਆਪਾਂ ਮਤਲਬ ਯੂਜ਼ ਰਹੇ ਸੀ,
ਪਰ ਹੁਣ ਜੀ ਜੀ
ਲੋਕ, ਹਾਂ, ਕਿਵੇਂ ਮਤਲਬ ਮਿਲ ਨਹੀਂ ਸੀ ਰਹੀ ਕਿਸ ਕਦਰ ਆਕਸੀਜਨ ਦੀ।
ਕਿਵੇਂ ਮਿਲ, ਹਾਂਜੀ ਹਾਂਜੀ।
ਜੀ ਜੀ।
ਤਾਂ ਹੁਣ ਆਪਾਂ ਦਿਖਾਈਏ ਜਿਹੜਾ ਨਵਾਂ ਵੀ।
ਪਹਿਲਾਂ ਇੱਕ
ਅਸੀਂ ਆਪਾਂ ਆਪਣੇ ਵੀਰ ਨੂੰ ਵੀ ਕਹਿੰਦੇ ਆ ਵੀ ਇੱਧਰ ਦਿਖਾਉਣ।
ਇਹ ਮਾਨ ਸਾਹਿਬ, ਵੈਸੇ ਹੁਣ ਤਾਂ ਮੇਰਾ ਖਿਆਲ ਆ ਵੀ ਆਪਾਂ ਨੇ ਇਹ ਹੋਰ ਸੰਘਣਾ ਕਰਤਾ ਇਹਦੇ ਨਾਲੋਂ, ਹਨਾ ਜੀ।
ਇਹ ਨਾ ਜੀ ਅਸਲ 'ਚ ਜਿਹੜਾ ਪਹਿਲਾਂ ਲਾਇਆ ਸੀ ਆਪਾਂ 5 ਫੁੱਟ ਤੇ ਲਾਇਆ ਸੀ, ਜਿਹੜਾ ਹੁਣ ਲਾ ਰਹੇ ਆ ਇਹ 4 ਫੁੱਟ ਤੇ ਕੀਤਾ ਜੀ।
ਆ ਨਿਸ਼ਾਨੀਆਂ ਦਿਖਾਓ। ਹਾਂਜੀ ਇਹ 4 ਫੁੱਟ ਤੇ ਕਰਤਾ। ਹਾਂਜੀ
ਬਿਲਕੁਲ। ਇੱਥੇ ਆਪਾਂ ਇਹ ਵੀ ਦੱਸ ਦਈਏ, ਜਿਹੜਾ ਇਹ 1 ਏਕੜ ਆਪਾਂ ਲਾਉਣ ਜਾ ਰਹੇ ਹਾਂ, ਇਹਦੇ 'ਚ 300 ਕੁਇੰਟਲ ਤੂੜੀ ਹੈ, 300 ਕੁਇੰਟਲ ਚੌਲਾਂ ਦੀ ਫੱਕ ਹੈ
ਜੀ, ਜੀ ਜੀ,
ਜੀ,
ਤੇ ਲਗਭਗ 1000 ਕੁਇੰਟਲ, 1000 1200 ਕੁਇੰਟਲ ਇਹਦੇ ਚ ਰੂੜੀ ਪਾਈ ਹੋਈ ਹੈ, ਜਿਹੜੀ ਬਿਲਕੁਲ ਮਿਕਸ ਕਰਤੀ ਆਪਸ ਵਿੱਚ,
ਜਿਹੜੀ ਖੁਰਾਕ ਆ ਮਤਲਬ ਇਹਨਾਂ ਦੀ ਹੈ ਨਾ,
ਜੀ ਜੀ।
ਖੁਰਾਕ ਆ ਇਹਦੇ ਲਈ।
ਨੈਚੁਰਲੀ ਖੁਰਾਕ।
ਬਿਲਕੁਲ ਬਿਲਕੁਲ
ਜਦੋਂ ਨਾ ਜੇ ਕੋਈ ਕਿਸੇ ਦਾ ਸਮਾਂ ਮਿਲੇ, ਜੇ ਇੱਥੇ ਆਉਂਦਾ ਜੰਗਲ ਦੇ ਵਿੱਚ, ਤਾਂ ਜਦੋਂ ਅਸੀਂ ਦੇਖਦੇ ਹਾਂ ਜੇ ਬਾਹਰ ਜਦੋਂ 45 ਟੈਂਪਰੇਚਰ ਸੀਗਾ ਤਾਂ ਅੰਦਰ ਐਂ ਲੱਗਦਾ ਸੀ ਜਿਵੇਂ ਆਪਾਂ ਬਹੁਤ ਗਰਮੀ ਚੋਂ ਆ ਕੇ ਬਹੁਤ ਐਨ ਸ਼ੀਤਲ ਜਲ ਪੀ ਲਈਏ ਕੋਈ, ਇੰਨਾ ਆਨੰਦ ਸਕੂਨ ਮਿਲ ਜਾਂਦਾ ਇੱਕ ਇਸ
ਜੀ।
ਜਾਂ ਜਿਵੇਂ ਆਪਾਂ ਕਹਿੰਦੇ ਵੀ ਪੂਰੇ ਚਿਲ ਤਾਪਮਾਨ ਤੇ ਆਪਾਂ ਏਸੀ ਨੂੰ ਜਦੋਂ ਕਰ ਲੈਂਦੇ ਆ ਬਹੁਤ ਠੰਡੇ ਤੇ, ਓਨਾ ਸਕੂਨ ਇੱਥੇ ਅੰਦਰ ਆ ਕੇ ਮਿਲਦਾ ਸੀ ਨੈਚੁਰਲ।
ਜੰਗਲ ਚੋਂ। ਹਾਂ, ਉਹ ਸਕੂਨ ਤਾਂ ਚਲੋ ਬਨਾਵਟੀ ਹੋ ਜਾਂਦਾ ਏਸੀ ਵਾਲਾ, ਪਰ ਉਹਦੇ ਤੋਂ ਕਿਤੇ ਨੈਚੁਰਲ।
ਮੈਂ ਉਹ ਹਾਂ, ਇਹ ਨੈਚੁਰਲ ਤਰੀਕੇ ਦਾ ਸੀਗਾ।
ਹਾਂਜੀ ਬਿਲਕੁਲ
ਹਾਂਜੀ ਹਾਂਜੀ ਹਾਂਜੀ।
ਅੱਜ ਸੰਗਤਾਂ ਆਈਆਂ ਹੋਈਆਂ ਨੇ ਸੇਵਾ ਕਰਨ ਵਾਸਤੇ, ਸਾਰੇ ਲੱਗੇ ਹੋਏ ਆ। ਇਹ ਹੋਇਆ ਵਾ ਵੀ ਜਲਦੀ ਤੋਂ ਜਲਦੀ ਹੁਣ ਆਪਾਂ ਲਾ ਦਈਏ, ਤੇ
ਬਿਲਕੁਲ ਬਿਲਕੁਲ।
ਜੰਗਲ ਲਾ
ਉਮੀਦ ਆ ਵੀ ਅਗਲੇ ਜਿਹੜੇ 3-4 ਦਿਨ ਹੋਣਗੇ, ਈਵਨ ਕਿ ਅੱਜ ਮੀਂਹ ਵੀ ਸੀ ਵੈਸੇ ਜੀ, ਮੀਂਹ ਦੇ ਬਾਵਜੂਦ ਵੀ ਇਹ ਸਾਰੇ ਮੀਂਹ ਦੇ ਵਿੱਚ ਸਾਰੇ ਸੇਵਾਦਾਰ ਲੱਗੇ ਹੋਏ ਸੀ।
ਮੀਂਹ ਵੀ ਸੀਗਾ, ਹਾਂਜੀ ਮੀਂਹ ਵੀ ਸੀ।
ਤੇ ਅੰਮ੍ਰਿਤਪਾਲ ਜੀ, ਸਾਰੇ ਸੇਵਾਦਾਰਾਂ ਨੂੰ ਦਿਖਾਓ ਜਿਹੜੇ ਸੇਵਾ ਕਰਨ ਲੱਗੇ ਹੋਏ ਨੇ।
ਫਿਰ ਇਹ ਇੱਥੇ ਜਿਹੜੀ ਇੱਕ ਜੀ ਜੀ, ਤੇ ਇੱਕ ਜਿਹੜੀ ਇੱਕ ਮਾਨ ਸਾਹਿਬ ਮੈਂ ਜ਼ਰੂਰੀ ਗੱਲ ਕਰਨੀ ਚਾਹੂੰਗਾ, ਉਹ ਬਹੁਤ ਜ਼ਰੂਰੀ ਬਣਦੀ ਆ ਵੀ ਇਕੱਲੇ ਅਸੀਂ ਨੇ ਇੱਥੇ ਨਾ ਜਿਹੜਾ ਇਹ ਨਹੀਂ ਹੈਗਾ ਵੀ ਕੋਈ ਸ਼ੋਹਦਾਰ ਬੂਟੇ ਲਾਤੇ, ਕੋਈ ਅਮਰੀਕਾ ਜਾਪਾਨ ਦੇ ਕੋਈ ਬੂਟੇ ਲਾ ਲਏ, ਨਹੀਂ, ਜਿਹੜੇ ਦੇਸੀ ਸਾਡੇ ਵਿਰਾਸਤ ਨੂੰ ਸੰਭਾਲਣ ਵਾਲੇ ਨੇ, ਜਿਨ੍ਹਾਂ ਨੂੰ ਮੈਂ ਜੰਡ, ਕਰੀਰ, ਪਲਾਹ, ਇਹੋ ਜਿਹੇ ਜਿਹੜੇ ਬੂਟੇ ਨੇ, ਢੱਕ ਹੋ ਗਿਆ, ਉਹ ਵੀ ਸਾਰੇ ਅਸੀਂ ਇੱਥੇ ਆਪਾਂ ਨੇ ਲਾਏ ਨੇ, ਹਨਾ, ਤਾਂ ਕਿ ਜਿਹੜੀ ਪੰਜਾਬ ਦੀ
ਜੀ ਜੀ। ਕਈ ਕਈ ਇਦਾਂ ਦੀਆਂ ਪ੍ਰਜਾਤੀਆਂ ਆਈਆਂ ਨੇ ਡਾਕਟਰ ਸਾਹਿਬ ਜਿਹੜੀਆਂ ਅਲੋਪ ਹੋ ਰਹੀਆਂ ਸੀ
ਜੀ ਅਲੋਪ ਹੋ ਰਹੀਆਂ ਨੇ। ਪਿੱਪਲ ਇੱਥੇ ਜਿਵੇਂ ਹੁਣ ਇੱਥੇ ਬਹੁਤ ਸਾਰੀਆਂ ਉਹ ਪ੍ਰਜਾਤੀਆਂ, ਤੁਹਾਨੂੰ ਜੇ ਕੋਈ ਕਦੇ ਕਿਸੇ ਨੂੰ ਮੌਕਾ ਮਿਲੂ ਦੇਖਣ ਦਾ, ਤਾਂ ਉਹ ਰੁੱਖ ਤੁਹਾਨੂੰ ਇੱਥੇ ਮਿਲਣਗੇ ਜਿਹੜੇ ਤਕਰੀਬਨ ਅਲੋਪ ਹੁੰਦੇ ਜਾ ਰਹੇ ਨੇ, ਜਿਹੜੇ ਆਮ ਸੀਗੇ ਪਹਿਲਾਂ ਪੰਜਾਬ 'ਚ।
ਜੀ। ਹੁਣ ਆਪਾਂ ਇੱਕ ਬੇਨਤੀ ਵੀ ਕਰ ਦਈਏ, ਇਹ ਜ਼ਰੂਰੀ ਨਹੀਂ ਹੈਗਾ ਇੱਥੇ ਇਹ 2.5 ਏਕੜ ਦੇ ਵਿੱਚ 1.5 ਏਕੜ ਜੰਗਲ ਲੱਗਿਆ ਹੋਇਆ, 1 ਏਕੜ 'ਚ ਆਪਾਂ ਲਾਉਣ ਜਾ ਰਹੇ ਹਾਂ, ਇਹ 2.5 ਏਕੜ ਹੋ ਜਾਏਗਾ।
ਜੀ ਜੀ
ਇਹ ਜ਼ਰੂਰੀ ਨਹੀਂ ਵੀ ਸਾਨੂੰ 2.5 ਏਕੜ ਚਾਹੀਦੇ ਆ ਜਾਂ 1 ਏਕੜ ਚਾਹੀਦਾ।
ਜੀ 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 ਜੀ।
ਜ਼ਰੂਰੀ ਆ ਇਹਦੇ ਲਈ ਵੀ ਜਿੰਨੀ ਵੀ ਜਗ੍ਹਾ, ਮਰਲਾ, 2 ਮਰਲੇ, 4 ਮਰਲੇ, 10 ਮਰਲੇ, ਜਿਹਦੇ ਕੋਲ ਜਿੰਨੀ ਕੁ ਵੀ ਜਗ੍ਹਾ, ਇੱਕ ਰੁੱਖ, 2 ਰੁੱਖ, 10 ਰੁੱਖ, 20 ਰੁੱਖ
ਮੈਂ ਤਾਂ ਜੀ ਜੀ ਜੀ, ਮੈਂ ਤਾਂ ਉਹ ਬੇਨਤੀ ਕਰੂੰਗਾ, ਜਿਹੜੇ ਲੋਕ ਜੇ ਸ਼ਹਿਰਾਂ 'ਚ ਫਲੈਟ 'ਚ ਵੀ ਰਹਿੰਦੇ ਨੇ, ਉਹ ਗਮਲੇ 'ਚ ਉਪਰਾਲਾ ਕਰਨ, ਕੁਦਰਤ ਨਾਲ ਤਾਂ ਜੁੜੀਏ ਅਸੀਂ।
ਕਰਨ। ਬਿਲਕੁਲ ਜੀ। ਜਿਹੜੀ ਐਤਕੀ ਗਰਮੀ ਹੋਈ ਆ, ਇੰਤਹਾ ਕਰਾਤੀ ਉਹਨੇ ਗਰਮੀ ਵਾਲੀ ਵੀ, ਹੱਦ ਚੱਕਤੀ।
ਜੀ ਹਾਂਜੀ ਹਾਂ, ਬਹੁਤ, ਹਾਂਜੀ ਹਾਂਜੀ, 47 48 ਡਿਗਰੀ ਤੱਕ ਤਾਪਮਾਨ ਰਿਹਾ।
ਤੇ
ਇੱਧਰ ਬਠਿੰਡਾ ਸਾਈਡ ਤਾਂ ਮੇਰੇ ਮਿੱਤਰ ਰਹਿੰਦੇ ਨੇ, ਉਹ ਦੱਸਦੇ ਸੀ ਕਿ 50 ਡਿਗਰੀ ਦੇ ਲਗਭਗ ਜਿਹੜਾ ਰਾਜਸਥਾਨ ਵੱਲ ਨੂੰ ਏਰੀਆ ਲੱਗ ਜਾਂਦਾ ਪੰਜਾਬ ਦਾ, ਵੀ ਉੱਥੇ 50 ਡਿਗਰੀ ਤੱਕ ਤਾਪਮਾਨ ਸੀਗਾ ਜੀ, 50 ਤੋਂ ਉੱਪਰ ਆਇਆ।
ਜੀ ਪਾਕਿਸਤਾਨ ਦਾ 50 ਤੋਂ ਉੱਪਰ ਆਇਆ, 44 54 ਆਇਆ ਜੀ।
ਹਾਂਜੀ,
ਆਪਾਂ ਹੁਣ ਬੇਨਤੀ ਕਰੀਏ ਵੀ ਆਓ ਆਪਾਂ ਸਾਰੇ ਰਲ ਕੇ ਇਹ ਰੁੱਖ ਲਾਈਏ, ਵੱਧ ਤੋਂ ਵੱਧ ਰੁੱਖ ਲਾਈਏ, ਇੱਕ ਤੋਂ ਲੈ ਕੇ ਵੱਧ ਲਾਈਏ, ਜਿੰਨੇ ਵੀ ਲਾ ਸਕਦੇ ਤੇ ਪਾਲੀਏ ਉਹਨਾਂ ਨੂੰ।
ਇਹ ਉਪਰਾਲਾ ਕਰੀਏ, ਹਾਂ, ਵੱਧ ਤੋਂ ਵੱਧ ਪਾਲੀਏ ਉਹਨਾਂ ਨੂੰ। ਜੀ ਜੀ,
ਇਹ ਆਪਣੀ ਜ਼ਿੰਮੇਵਾਰੀ ਬਣਦੀ ਹੈ ਤੇ ਜਿੰਨਾ ਵੀ ਇਸ ਵਾਸਤੇ ਆਪਾਂ ਉਪਰਾਲਾ ਕਰ ਸਕਦੇ ਹਾਂ ਉਹ ਕਰੀਏ। ਤੇ ਜਦੋਂ ਵੀ ਤੁਹਾਡਾ ਚੱਕਰ ਲੱਗਦਾ ਕਿਸੇ ਦਾ, ਤਾਂ ਬਾਲ ਘਰ ਦੇ ਵਿੱਚ, ਜੇ ਬਾਲ ਘਰ ਦੇ ਨਾਲ ਇਹ ਜੰਗਲ ਹੈ, ਇੱਥੇ ਦਾ ਚੱਕਰ ਜ਼ਰੂਰ ਮਾਰੋ ਜੀ।
ਹਾਂ ਹਾਂ, ਕਿਸੇ ਨੂੰ ਵੀ ਇਸ ਜੀ ਜੀ। ਹਾਂਜੀ, ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।